ਨਹੀਂ ਚਲੇਗੀ ਨਹੀਂ ਚਲੇਗੀ ਨਾਨਾ ਸ਼ਾਈ ਨਹੀਂ ਚਲੇਗਾ ਬਟਾਲਾ ਨਗਰ ਨਿਗਮ ਦੇ ਸਫਾਈ ਕਰਮਚਾਰੀਆਂ ਦੇ ਵੱਲੋਂ ਕਮਿਸ਼ਨਰ ਵੱਲੋਂ ਦੁਰਵਿਹਾਰ ਕਰਨ ਦੇ આરોਪ ਸਫਾਈ ਕਰਮਚਾਰੀਆਂ ਦੇ ਵੱਲੋਂ ਕੰਮ ਬੰਦ ਕਰਕੇ ਕੀਤਾ ਗਿਆ ਰੋਸ ਪ੍ਰਦਰਸ਼ਨ ਛਿੜੀ ਰਾਦੇ ਕਲਾਥ ਹਸਤੇ ਬੁਟੀਕ ਜਿੱਥੇ ਤੁਹਾਨੂੰ ਅੰਸਿੱਤੇ ਲੇਡੀ ਸੂਟ ਰੈਡੀमेड ਸੂਟ ਅਤੇ ਬੱਚਿਆਂ ਦੇ ਰੈਡੀमेड ਕੱਪੜੇ ਬਾਜ਼ਾਰ ਨਾਲੋਂ ਬਹੁਤ ਹੀ ਘੱਟ ਰੇਟਾਂ ਦੇ ਮਿਲਦੇ ਹਨ ਅਤੇ ਨਵੇਂ-ਨਵੇਂ ਡਿਜ਼ਾਈਨਾਂ ਦੇ ਵਿੱਚ ਸੂਟਾਂ ਦੀ ਸਿਲਾਈ ਕੀਤੀ ਜਾਂਦੀ ਹੈ ਪਤਾ ਨੋਟ ਕਰੋ ਸ਼੍ਰੀ ਰਾਦੇ ਕਲਾਸ ਤੋਂ ਉਸਦੇ ਬੁਟੀਕ ਨੇਰੇ ਅਮਰ ਕਲੀਨਿਕ ਡਡਵਾ ਰੋਡ ਧਾੜੀਵਾਲ ਵਧੇਰੇ ਜਾਣਕਾਰੀ ਦੇ ਲਈ ਸਕਰੀਨ ਦੇ ਉੱਪਰ ਨੰਬਰ ਦਿੱਤੇ ਗਏ ਹਨ ਜਣਾ ਵਿਕੀ ਕਲਿਆਣਾ ਮੈਸਫਾਈ ਕਰਮਚਾਰੀ ਪ੍ਰਧਾਨ ਆ ਜੀ ਇਥੋਂ ਨਗਰ ਨਿਗਮ ਬਟਾਲਾ ਤੋਂ ਸਲਾ ਸਰ ਜਦੋਂ ਦੇ ਨਵੇਂ ਕਮਿਸ਼ਨਰ ਆਏਦੇ ਆ ਉਦੋਂ ਦਾ ਹੀ ਕੋਈ ਨਾ ਜਾਂ ਤੇ ਇਹਨਾਂ ਨੂੰ ਕੰਮ ਨਹੀਂ ਪਸੰਦ ਆਉਂਦਾ ਤੇ ਜਾਂ ਇਹਨਾਂ ਨੂੰ ਕੋਈ ਸਿਸਟਮ ਨਹੀਂ ਪਸੰਦ ਤੇ ਜਾਂ ਇਹ ਆਪਣੀ ਤਨਖਾਹੀ ਮਲਾਜਮਾਂ ਤੇ ਜਿਤਾਉਣਾ ਚਾਹੁੰਦੇ ਆ ਦੋ ਚਾਰ ਵਾਰੀ ਇਹਨਾਂ ਨੇ ਬਿਆਨ ਕੀਤਾ ਵਾ ਕਿ ਮੁਲਾਜ਼ਮ ਕੰਮ ਨਹੀਂ ਕਰਦੇ ਮੁਲਾਜ਼ਮ ਆਪਣੀਆਂ ਡਿਊਟੀਆਂ ਦੇ ਨਹੀਂ ਜਾਂਦੇ ਜਾਂ ਮੁਲਾਜ਼ਮ ਘੈਰ ਹਾਜ਼ਰ ਆ। ਅਸੀਂ ਉਸ ਚੀਜ਼ ਦਾ ਚਲੋ ਮੰਨ ਲਿਆ ਜਵਾਬ ਵੀ ਠੀਕ ਆ ਕਿਤੇ ਕਾਰਪੋਰੇਸ਼ਨ ਦੇ ਵਿੱਚ ਕਿਤੇ ਮੁਲਾਜ਼ਮਾ ਚ 19 21 ਦਾ ਫਰਕ ਵੀ ਹੋ ਸਕਦਾ। ਉਹ ਆਪਾਂ ਚੀਜ਼ ਨੂੰ ਅਪਲਾਈਜ਼ ਕਰਦੇ ਆ ਪਰ ਸਾਨੂੰ ਇਹ ਚੀਜ਼ ਦੱਸਣ ਜੋਗਾ ਕਿ 283 ਕਰਮਚਾਰੀ ਜਿਹੜੇ ਕੰਟਰੈਕਟ ਤੇ ਰੱਖੇ ਗਏ ਆ ਔਰ 59 ਕਰਮਚਾਰੀ ਜਿਹੜੇ ਗ੍ਰੇਟੈਸਟ ਕੰਪਨੀ ਦੇ ਵਿੱਚ ਰੱਖੇ ਗਏ ਆ ਔਰ ਲਗਭਗ ਜਿਹੜੇ 75 ਤੋਂ 80 ਕਰਮਚਾਰੀ ਜਿਹੜੇ ਸਫਾਈ ਕਰਮਚਾਰੀ ਰੈਗੂਲਰ ਕਰਮਚਾਰੀ ਆ ਬਕਾਇਦਾ ਅਸੀਂ ਇਹਨਾਂ ਨੂੰ ਇਹ ਕਿਹਾ ਸੀ ਕਿ ਅਸੀਂ ਤੁਹਾਨੂੰ ਉਹਨਾਂ ਦੀ ਪ੍ਰੋਪਰ ਲਿਸਟ ਪ੍ਰੋਪਰ ਡਿਟੇਲ ਬਣਾ ਕੇ ਦਵਾਂਗੇ ਕਿ ਕਿਹੜਾ ਕਿਹੜਾ ਕਰਮਚਾਰੀ ਕਿਹੜੇ ਕਿਹੜੇ ਏਰੀਆ 'ਚ ਕੰਮ ਕਰਦਾ ਪਿਆ ਸਾਨੂੰ ਇੱਕ ਦੋ ਦਿਨ ਦਾ ਸਮਾਂ ਦਿੱਤਾ ਜਾਵੇ ਉਹਦੇ باوجود ਕੱਲ ਖੁਦ ਕਮਿਸ਼ਨਰ ਸਾਹਿਬ ਨੇ ਸਾਨੂੰ ਕਾਲ ਕੀਤੀ ਸਾਨੂੰ ਬੁਲਾਇਆ ਗਿਆ ਕਿ ਅਸੀਂ ਤੁਹਾਡੇ ਨਾਲ ਮੀਟਿੰਗ ਕਰਨਾ ਚਾਹੁੰਦੇ ਆ ਮੀਟਿੰਗ ਦੇ ਸੰਬੰਧ ਦੇ ਵਿੱਚ ਆਪਾਂ ਆਪਣਾ ਡੈਪੂਟੇਸ਼ਨ ਲੈ ਕੇ ਗਏ ਆ 10 ਤੋਂ 12 ਮੈਂਬਰ ਹੀ ਸਾਨੂੰ ਬੁਲਾਇਆ ਗਿਆ ਵਾ ਪਰ ਜਦੋਂ ਬੁਲਾਇਆ ਗਿਆ ਵਾ ਤੇ ਪਹਿਲੇ ਹੀ ਸਾਨੂੰ ਪਤਾ ਵਾ ਕਿ ਇਹਨਾਂ ਨੇ ਸਾਨੂੰ ਕੋਈ ਚੰਗੇ ਤਰੀਕੇ ਨਾਲ ਡੀਲ ਨਹੀਂ ਕਰਨਾ ਜਦੋਂ ਬਲਾਗ ਆਵਾ ਤੇ ਸਾਨੂੰ ਪਹਿਲੇ ਬਾਰ ਵੇਟ ਕਰਾਇਆ ਗਿਆ ਔਰ ਸਾਨੂੰ ਬਕਾਇਦਾ ਪੁੱਛਿਆ ਗਿਆ ਵਾ ਵੀ ਕੌਣ ਬਾਹਰ ਆਇਆ ਵਾ ਉਹਦਾ ਇੱਕ ਨਾਮ ਲੇ ਕੇ ਦਿੱਤਾ ਜਾਏ ਕੀ ਗੱਲ ਕਮਿਸ਼ਨਰ ਨੇ ਇਹ ਨਹੀਂ ਪਤਾ ਵੀ ਸਫਾਈ ਸੇਵਕ ਯੂਨੀਅਨ ਦਾ ਪ੍ਰਧਾਨ ਕੌਣ ਆ ਕਾਲ ਕਰਨ ਤੋਂ ਇਹ ਪਤਾ ਵਾ ਕਿ ਸਫਾਈ ਯੂਨੀਅਨ ਨੂੰ ਬੁਲਾਉਣਾ ਵਾ ਪਰ ਇਹ ਨਹੀਂ ਪਤਾ ਵੀ ਸਫਾਈ ਕਰਮਚਾਰੀਆਂ ਦਾ ਪ੍ਰਧਾਨ ਕੌਣ ਆ ਸਾਨੂੰ ਇਹ ਕਹਿ ਗਿਆ ਕਿ ਤੁਸੀਂ ਆਪਣਾ ਕਾਗਜ਼ ਤੇ ਨਾਮ ਲੇ ਕੇ ਭੇਜੋ 10 ਮਿੰਟ ਵੇਟ ਕਰੋ ਫਿਰ ਫਿਰ ਆਪਾਂ ਬਾਹਰ ਖਲੋਗੇ 10 ਮਿੰਟ ਤਿਆਰ ਕੀਤਾ ਕਿਉਂਕਿ ਸਾਨੂੰ ਪਤਾ ਹੀ ਕਿ ਕੋਈ ਨਾ ਕੋਈ ਡਿਸਪਿਊਟ ਹੋਣਾ ਹੀ ਹੋਣਾ ਵਾ ਅੰਦਰ ਗਏ ਆ ਕੁਝ ਗੱਲਾਂ ਕੰਮ ਦੇ ਸਬੰਧ ਨਾਲ ਹੀ ਕੁਝ ਸਾਡੀਆਂ ਮੁਸ਼ਕਲਾਂ ਹੀ ਕੁਝ ਆਪਾਂ ਜਿਹੜੀਆਂ ਆਪਣੀਆਂ ਗੱਲਾਂ ਉਹਨਾਂ ਦੇ ਗੇ ਰੱਖੀਆਂ ਕੁਝ ਜਿਹੜੀਆਂ ਚੀਜ਼ਾਂ ਪ੍ਰਸ਼ਾਸਨ ਸਾਡੇ ਤੋਂ ਚਾਹੁੰਦਾ ਹੀ ਆਪਾਂ ਉਹਨਾਂ ਨੂੰ ਕਿਹਾ ਕਿ ਸਾਨੂੰ ਇੱਕ ਦੋ ਦਿਨ ਦਾ ਸਮਾਂ ਦਿਓ ਅਸੀਂ ਪੇਪਰ ਵਰਕ ਤੁਹਾਨੂੰ ਲਿਆ ਦਿੰਨੇ ਕਿ ਜੇ ਤੁਸੀਂ ਕਹਿੰਦੇ ਕਿ 400 ਜਾਂ 450 EMPLOYEES ਆ ਅਸੀਂ ਤੁਹਾਨੂੰ ਲਿਸਟਾਂ ਬਣਾ ਕੇ ਦਿੰਨੇ ਆ ਕਿ ਇਹ ਬੰਦੇ ਕੰਮ ਕਰਦੇ ਪਏ ਆ ਇਹ ਬੰਦੇ ਆਪਣੀ ਡੂੜੀਆਂ ਤੇ ਆ ਰਹੇ ਆ ਜਿਹੜਾ ਨਹੀਂ ਆ ਰਿਹਾ ਅਸੀਂ ਖੁਦ ਵੀ ਐਜ਼ ਅ ਯੂਨੀਅਨ ਪ੍ਰਧਾਨ ਵਾਂ ਕੇ ਕਹਿ ਰਹੇ ਹਾਂ ਕਿ ਜਿਹੜਾ ਬੰਦਾ ਨਹੀਂ ਡਿਊਟੀ ਤੇ ਆ ਰਿਹਾਗਾ ਅਸੀਂ ਉਹਦੀ ਜ਼ਿੰਮੇਵਾਰੀ ਨਹੀਂ ਲਵਾਂਗੇ ਅਸੀਂ ਉਹਦਾ ਪੱਖ ਨਹੀਂ ਲਵਾਂਗੇ ਪਰ ਜਿਹੜੇ ਬੰਦੇ ਕੰਮ ਕਰਦੇ ਪਿਆ ਤੁਸੀਂ ਉਹਨਾਂ ਨੂੰ ਵੀ ਕਹੋ ਕਿ ਇਹ ਬੰਦੇ ਕੰਮ ਨਹੀਂ ਕਰਦੇ ਕੰਮ ਨਹੀਂ ਕਰਦੇ ਕੰਮ ਨਹੀਂ ਕਰਦੇ ਫਿਰੇ ਤੋਂ ਤੁਸੀਂ ਖਾਰਜ ਕਰ ਦਿਓ ਕਿ ਇਹ ਬੰਦੇ ਕੰਮ ਨਹੀਂ ਕਰਦੇ ਫਿਰ ਉਸ ਤੋਂ ਬਾਅਦ ਨਹੀਂ ਜੀ ਮੈਨੂੰ ਤਾਂ ਸਰਕਾਰ ਦੇ ਹੁਕਮ ਆ ਮੈਨੂੰ ਤਾਂ ਸਰਕਾਰ ਨੇ ਕਿਹਾ ਦਾ ਜੋ ਮੈਨੂੰ ਸਰਕਾਰ ਕਹੇਗੀ ਮੈਂ ਤਾਂ ਉਹ ਕਰਨਾ ਮੈਂ ਤੁਹਾਡੇ ਕੋਲ 8 ਘੰਟੇ ਡਿਊਟੀ ਲੈਣੀ ਆ ਨਾ 5 ਮਿੰਟ ਵੱਧ ਲੈਣੀ ਆ ਔਰ ਨਾ ਹੀ 5 ਮਿੰਟ ਘੱਟ ਲੈਣੀ ਆ ਇਹ ਕਿਤੇ ਬੰਦੇ ਫੌਜ ਚ ਲੱਗੇ ਰਹੇ ਜਿੰਨਾਂ ਕੋ 8 ਘੰਟੇ ਡਿਊਟੀ ਲੈਣੀ ਅੱਗੇ ਇਦਾਂ ਕੰਮ ਚੱਲਦੇ ਰਹੇ ਉਹਨਾਂ ਦਾ ਮਕਸਦ ਇਹ ਆ ਕਿ ਮੈਂ ਮਲਾਜ਼ਮਾਂ ਨੂੰ ਦਬਾ ਕੇ ਰੱਖਣਾ ਵਾ ਮਹਤਾਨਾ ਸ਼ਾਇਦ ਥੱਲੇ ਕੰਮ ਕਰਾਣਾ ਜਿਸ ਤਰ੍ਹਾਂ ਕਿ ਦਫ਼ਤਰ ਨੂੰ ਦੱਬਿਆਦਾ ਵਾ ਉਦਾਂ ਹੀ ਉਹ ਕਹਿੰਦੇ ਆਪਾਂ ਸਪਾਈ ਕਰਮਚਾਰੀਆਂ ਨੂੰ ਦੱਬ ਲਈਏ ਇਹ ਕਦੀ ਹੋ ਨਹੀਂ ਸਕਦਾ ਨੰਬਰ 2 ਇਹ ਜਿਹੜੀਆਂ ਨਿੱਕੇ ਨਿੱਕੇ ਗੱਲਾਂ ਕਹਿ ਰਹੇ ਨੇ ਆ ਕਿ ਤੁਹਾਡੇ ਮਲਾਜ਼ਮ ਘਟਾ ਆ ਜਾਂ ਤੁਹਾਡੇ ਬੰਦੇ ਡਿਊਟੀ ਤੇ ਨਹੀਂ ਜਾਂਦੇ ਜਾਂ ਤੁਸੀਂ ਉਹਨਾਂ ਕੋ ਪੈਸੇ ਲੈਂਦੇ ਆ ਕੀ ਗੱਲ ਸਾਰੀ ਕ腐ਸ਼ਨ ਆ ਜਿਹੜੇ ਕਰਮਚਾਰੀਆਂ ਤੇ ਆ ਗਈ ਆ ਦਫ਼ਤਰ ਵਾਲੇ ਸੋਨੇ ਦੇ ਬਣੇਦੇ ਆ ਉਹ ਬੜੇ ਸੱਚੇ ਆ ਦਫਤਰ ਦੇ ਵਿੱਚ ਜਾਂ ਪੂਰੇ ਪੰਜਾਬ ਦੇ ਵਿੱਚ ਕਰਮਚਾਰੀਆਂ ਤੋਂ ਬਿਨਾ ਕੋਈ ਕ腐ਸ਼ਨ ਨਹੀਂ ਗਈ ਸਾਰੀ ਦੀ ਸਾਰੀ ਜ਼ਿੰਮੇਵਾਰੀ ਨਗਰ ਨਿਗਮ ਕਮਿਸ਼ਨਰ ਦੀ ਆ ਕਿਉਂਕਿ ਇਹਨਾਂ ਨੇ ਮੌਜੂਦਾ ਸਾਡੀ ਸਿਟਿੰਗ ਦੇ ਵਿੱਚ ਮੌਜੂਦਾ ਸਾਡੇ ਬੰਦੇ ਦੇ ਵਿੱਚ ਸਾਨੂੰ ਇਹ ਕਿਹਾ ਵੀ ਜੇ ਤੁਹਾਡੇ ਕੋਲ ਕੰਮ ਨਹੀਂ ਹੁੰਦਾ ਤਾਂ ਤੁਸੀਂ ਕੰਮ ਛੱਡ ਦਿਓ ਨੰਬਰ 2 ਸਾਨੂੰ ਇਹ ਵੀ ਗੱਲ ਕਹੀ ਗਈ ਆ ਜੇ ਤੁਸੀਂ ਵਿਰੋਧ ਕਰਨਾ ਤਾਂ ਪੰਜਾਬ ਸਰਕਾਰ ਦਾ ਕਰੋ ਆਨ ਦਾ ਟੇਬਲ ਉਹਨਾਂ ਨੇ ਇਹ ਗੱਲ ਕਹੀ ਠੀਕ ਆ ਜੇ ਸਰਕਾਰ ਦੀ ਗੱਲ ਆਈ ਤੇ ਇਸ ਹਮੇਸ਼ਾ ਵਿਰੋਧ ਕਰਦੇ ਆਏ ਪਰ ਅੱਜ ਨੂੰ ਸਰਕਾਰ ਦਾ ਹੀ ਵਿਰੋਧ ਕਰਾਂਗੇ ਜਦੋਂ ਸਰਕਾਰ ਨੇ ਤਾਂ ਸਾਡੇ ਨਾਲ ਕੋਈ ਗੱਲ ਨਹੀਂ ਕੀਤੀ ਸਾਡੇ ਵਿਧਾਇਕਾਂ ਉਹਨਾਂ ਨੇ ਤਾਂ ਕੋਈ ਗੱਲ ਨਹੀਂ ਕੀਤੀ ਇਹ ਕੱਲਾ ਹੀ ਆ ਕੇ ਸਾਡੇ ਦੇ ਅੱਗੇ ਤਾਣਾ ਸ਼ੈ ਕਰੀ ਜਾਏਗਾ ਮੈਂ ਕਹਾਂ ਜੀ ਮੁਕੰਮਲ ਤੌਰ ਤੇ ਬੰਦਾ ਮੇਰੇ ਨਾਲ ਸਪੈਸ਼ਲੀ ਟੇਬਲ ਟਾਕ ਤੇ ਜਦੋਂ ਗੱਲ ਚੱਲਦੀ ਪਈ ਆ ਸਪੈਸ਼ਲੀ ਮੈਨੂੰ ਕਿਹਾ ਗਿਆ ਵਾ ਤੂੰ ਵਰਲਡ ਇੱਕ ਬੋਲਿਆ ਗਿਆ ਵਾ ਤੂੰ ਨਹੀਂ ਗੱਲ ਕਰਨੀ ਮੈਂ 450 ਬੰਦੇ ਦਾ ਚੁਣਿਆ ਨੁਮਾਇੰਦਾ ਵਾਂ ਮੈਂ ਕੱਲ ਵੀ ਇਹਨਾਂ ਨੇ ਇੱਕ ਗੱਲ ਇਹ ਕਹੀ ਆ ਵੀ ਤੁਸੀਂ ਆਪਣੀ ਲੈਂਗੁਏਜ ਨੂੰ ਸੁਧਾਰੋ ਤੂੰ ਨਾ ਕਹੋ ਜੇ ਤੁਹਾਨੂੰ ਇੰਨਾ ਇਤਰਾਜ਼ ਆ ਤੇ ਮੇਰੇ ਨਾਂ ਨਾ ਮੈਨੂੰ ਬੁਲਾਇਆ ਜਾਏ ਵਿਕੀ ਕਲਿਆਣ ਮੇਰਾ ਨਾਮ ਆ ਤੁਸੀਂ ਵਿਕੀ ਕਲਿਆਣ ਬੋਲੋ ਤੁਸੀਂ ਮੈਨੂੰ ਤੂੰ ਨਹੀਂ ਕਹਿ ਸਕਦੇ ਉਹਦਾ ਇੱਕ ਕਾਰਨ ਹੀ ਅਸੀਂ ਕੱਲ ਵੀ ਚਾਹੁੰਦੇ ਅੰਦਰ ਵੀ ਹੱਲਾ ਗੁੱਲਾ ਕਰ ਸਕਦੇ ਸੀ ਫਿਰ ਇਹਨਾਂ ਨੇ ਕਹਿਣਾ ਸੀ ਕਰਮਚਾਰੀ ਗਲਤ ਆ 10 20 ਬੰਦੇ ਆਏ ਗੁੰਡਾਗਰਦੀ ਕਰਕੇ ਰੋਲਾ ਪਾ ਕੇ ਚਲ ਗਏ ਔਨ ਰਿਕਾਰਡ ਕਮਿਸ਼ਨਰ ਦੇ ਦਫ਼ਤਰ ਦੀ 1:30 ਤੋਂ 2-3 ਵਜੇ ਤੱਕ ਦੀ ਫੁਟੇਜ ਕਢਾ ਲਓ ਜੇ ਕਿਸੇ ਸਫਾਈ ਕਰਮਚਾਰੀ ਨੇ ਫਾਲਤੂ ਸ਼ਬਦ ਬੋਲਿਆ ਉਹ ਜ਼ਿੰਮੇਵਾਰ ਆ ਪਰ ਅੱਜ ਜਿਹੜੀ ਹੜਤਾਲ ਹੋਈ ਆ ਉਹਦਾ ਮੁੱਖ ਕਾਰਨ ਇਹ ਆ ਨਗਰ ਨਿਗਮ ਜੇ ਤੁਹਾਡੇ ਕੋਲ ਪ੍ਰੈਸ਼ਰ ਨਹੀਂ ਚੱਲਿਆ ਜਾਂਦਾ ਤੁਸੀਂ ਕੰਮ ਨਹੀਂ ਕਰਦੇ ਤਾਂ ਆਪਣਾ ਕੰਮ ਛੱਡ ਦਿਓ ਇਹ ਨੌਕਰੀਆਂ ਸਾਨੂੰ ਕਮਿਸ਼ਨਰ ਨੇ ਦਿਤੀਆਂ ਆ ਜਿਹੜੇ ਸਾਡੇ ਸਰਕਾਰੀ ਕਰਮਚਾਰੀ ਐਨੇ ਨਹੀਂ ਦੇਰ ਤੇ ਲੱਗੇ ਰਹੇ ਆ ਇਹ ਕਮਿਸ਼ਨਰ ਨੇ ਨੌਕਰੀਆਂ ਲਵਾਈਆਂ ਹੁਣ ਹੜਤਾਲ ਕਿੰਨੇ ਦਿਨ ਚੱਲੇਗੀ ਦੇਖੋ ਜੀ ਜਦੋਂ ਤੱਕ ਕੋਈ ਇਹਦਾ ਵੇਰਵਾ ਨਹੀਂ ਨਿਕਲਦਾ ਜਾਂ ਸਾਡੀ ਸੁਣਵਾਈ ਨਹੀਂ ਹੁੰਦੀ ਜਾਂ ਸਾਡੀਆਂ ਮੰਗਾ ਨਹੀਂ ਮੰਗੀ ਕਰਦੇ ਮੰਗਾ ਇਹ ਆ ਜਿਹੜੇ ਸਪਾਈ ਕਰਮਚਾਰੀ ਕੰਮ ਕਰਦੇ ਪਿਆ ਘਰਾਂ ਪਰਿਵਾਰਾਂ ਵਾਲਿਆ ਸੈਲਫ ਰਿਸਪੈਕਟ ਰੱਖਦਾ ਬੰਦਾ ਕਿ ਨਹੀਂ ਰੱਖਦਾ ਹੁਣ ਆਪਾਂ ਉਹਨੂੰ ਕਮਿਸ਼ਨਰ ਨਹੀਂ ਕਹਾਵਾਂਗੇ ਉਹ ਤਾਂ ਤਾਨਾਸ਼ਹੀ ਅਫਸਰ ਆ ਕਈ ਅਫਸਰ ਆਏ ਕਈ ਗਏ ਆਪਾਂ ਤਾਂ ਸਾਰੀ ਉਮਰ ਹੀ ਬਟਾਲੇ ਜਿਹੜਾ ਨਾ ਵਾ ਤੇ ਨੌਕਰੀ ਕਰਦੇ ਪਏ ਕਿ ਇਹਦੀ ਗੁਲਾਮੀ ਨਹੀਂ ਕਰਦੇ ਪਏ ਤੇ ਨਾ ਕਦੀ ਇਹੀ ਗੁਲਾਮੀ ਬਰਦਾਸ਼ ਕੀਤੀ ਹੈ ਇਹ ਕਾਰਨ ਹੈ ਜੀ ਕੱਲ ਸਾਡੇ ਯੂਨੀਅਨ ਪ੍ਰਧਾਨਕ ਕੁਸ਼ਰ ਸਾਹਿਬ ਕੋ ਗਏ ਹੈ ਜੀ ਉਹਨਾਂ ਨਾਲ ਕੋ ਮੀਟਿੰਗ ਸੀ ਉਹਨਾਂ ਨੇ ਬੁਲਾਇਆ ਨਹੀਂ ਸਾਨੂੰ ਬੁਲਾ ਕੇ ਵੀ ਸਾਡੇ ਪ੍ਰਧਾਨ ਦੇ ਰਿਸਪੈਕਟ ਨਹੀਂ ਕੀਤੀ ਗਈ ਤੂੰ ਥੋੜਾ ਕਰਕੇ ਬੁਲਾਇਆ ਗਿਆ ਵਾ ਜੋ ਕਿ ਬਰਦਾਸ਼ ਦੇ ਲਾਇਕ ਨਹੀਂ ਹੈਗਾ ਅਸੀਂ ਉਹਨਾਂ ਨੂੰ ਪੂਰੀ ਰਿਸਪੈਕਟ ਦਈਏ ਤੇ ਸਾਡੇ ਪ੍ਰਧਾਨ ਨੂੰ ਤੂੰ ਥੋੜਾ ਕਰਕੇ ਬੁਲਾਇਆ ਜਾਏ ਕੀ ਰੀਜ਼ਨ ਕੋਈ ਗੱਲ ਹੋਈ ਹੋਵੇਗੀ ਕੋਈ ਰੀਜ਼ਨ ਨਹੀਂ ਜੀ ਸਾਡਾ ਰੀਜ਼ਨ ਇਹੋ ਜਿਹਾ ਜੀ ਅਸੀਂ ਕੰਮ ਕਰਦੇ ਆ ਕੰਮ ਕਰਕੇ ਵੀ ਸਾਨੂੰ ਕਰਦੇ ਸਾਨੂੰ ਇਹ ਸਮਝਾਇਆ ਜਾਂਦਾ ਵਾ ਵੀ ਅਸੀਂ ਭੇਡ ਬੱਕਰੀ ਹੈਗੇ ਵਾ ਜਿੱਧਰ ਮਰਜ਼ੀ ਸਾਨੂੰ ਚਾਰੀ ਜਾਓ ਤੇ ਇਹ ਕੰਮ ਕਰੀ ਜਾਈਏ ਕੋਈ ਕੰਮ ਨਹੀਂ ਆਟਾ ਮੰਗੇ ਹੋਇਆ ਜੀ ਜਾਂਦੇ ਸਾਡੇ ਨਾਲ ਸਹੀ ਤਰੀਕੇ ਨਾਲ ਬੋਲਣ ਸਾਡੇ ਪ੍ਰਧਾਨ ਦੀ ਰਿਸਪੈਕਟ ਕਰਨਾ ਹਾਂ ਕੋਈ ਵੀ ਜੇ ਕੰਮ ਕਾਰਪੋਰੇਸ਼ਨ ਦੇ ਵਿੱਚ ਹੁੰਦਾ ਵਾ ਜਾਂ ਕੋਈ ਠੇਕੇਦਾਰੀ ਦਾ ਸਿਸਟਮ ਦਾ ਕੰਮ ਹੁੰਦਾ ਵਾ ਜਾਂ ਕੋਈ ਬੰਦੇ ਰੱਖੇ ਜਾਂਦੇ ਆ ਸਾਡੇ ਪ੍ਰਧਾਨ ਜੀ ਦੇ ਧਿਆਨ ਦੇ ਵਿੱਚ ਲਿਆਇਆ ਜਾਂਦਾ ਉਹਨਾਂ ਨੂੰ ਦੱਸਿਆ ਜਾਏ ਵੀ ਕਾਰਪੋਰੇਸ਼ਨ ਚ ਆਮ ਮੁਲਾਜ਼ਮ ਰੱਖੇ ਜਾ ਰਹੇ ਆ ਆਮ ਮੁਲਾਜ਼ਮ ਰੱਖੇ ਜਾਣਗੇ ਤੇ ਪ੍ਰਧਾਨ ਜੀ ਤੁਹਾਡਾ ਕੀ ਫੇਵਾ ਵਾ ਜੇ ਇਹਦੇ ਸਾਡੇ ਪ੍ਰਧਾਨ ਜੀ ਇਸ ਗੱਲਾਂ ਤੋਂ ਸੰਤੁਸ਼ਟ ਨਹੀਂ ਤੇ ਫੇਰੀ ਠੇਕਾਦਾਰੀ ਚੱਲੇਗੀ ਬਗਾਇਦਾ ਠੇਕਾਦਾਰੀ ਅਸੀਂ ਨਹੀਂ ਚੱਲਣ ਦਾਂਗੇ ਨਾਇਕ ਯੂਨੀਅਨ ਦਾ ਨੁਮਾਇੰਦਾ ਵਾ ਤੇ ਆਪਾਂ ਸਾਡੀ ਸਾਰੀ ਯੂਨੀਅਨ ਸਾਡੇ ਸਾਰੇ ਮੁਲਾਜ਼ਮ ਤਹਿ ਦਲੋਂ ਕੁਮਿਟੀ ਦਾ ਕੰਮ ਕਰਦੇ ਆ ਰਹੇ ਆ ਭਾਦ ਕਮਿਸ਼ਨਰ ਸਾਹਿਬ ਤੁਹਾਡੇ ਦੇ ਇਹ ਜਜ ਰੋਪ ਪਾ ਕੇ ਤੇ ਕੁਝ ਪਰਸਨਲ ਟੈਨਸ਼ਨ ਲੈ ਕੇ ਸਾਡੇ ਦੇ ਨਿਯਾਇਰ ਉਹ ਪਾਇਆ ਜਾ ਰਿਹਾ ਜੋ ਮੁਲਾਜ਼ਮ ਬਰਦਾਸ਼ਤ ਨਹੀਂ ਕਰਨਗੇ ਤੇ ਨਾ ਸਾਡੀ ਯੂਨੀਅਨ ਬਰਦਾਸ਼ਤ ਕਰੇਗੀ ਜਿਆਦਾ ਤੁਹਾਨੂੰ ਕੰਮ ਤੋਂ ਕੱਢ ਦਾਂਗੇ ਤੁਹਾਡੀ ਡਿਊਟੀ ਇੰਨੇ ਤੋਂ ਇੰਨੇ ਕਰ ਦਾਂਗੇ ਸਾਡੇ ਮੁਲਾਜ਼ਮ ਡਿਊਟੀ ਤੋਂ ਕਿਸੇ ਗੱਲ ਤੋਂ ਕਿਸੇ ਪਾਸੋਂ ਨਹੀਂ ਭਜਦੇ ਭਾਦਪਨ ਦੀ ਯਾਜ ਬੇਇੱਜ਼ਤੀ ਜਾਂ ਨਿਯਾਇਜ਼ ਮੁਲਾਜ਼ਮ ਦਾ ਧੱਕਾ ਨਹੀਂ ਬਰਦਾਸ਼ਤ ਕਰਾਂਗੇ ਕੀ ਗੱਲ ਕੀ ਹੋਈ ਗੱਲ ਇਹ ਹੋਈ ਆ ਕਿ ਉਹ ਕਹਿੰਦੇ ਤੁਸੀਂ ਡਿਊਟੀ ਟਾਈਮ 'ਤੇ ਕੰਮ ਕਰਦੇ ਨਹੀਂ ਤੁਹਾਡੇ ਮੁਲਾਜ਼ਮ ਦੇਖਦੇ ਨਹੀਂ ਸਾਡੇ ਪ੍ਰਧਾਨ ਨੇ ਬਕਾਇਦਾ ਲਿਸਟਾਂ ਤਿਆਰ ਕਰਤੀਆਂ ਉਹ ਕਹਿੰਦਾ ਕੱਲਾ-ਕੱਲਾ ਮੁਲਾਜ਼ਮ ਤੁਹਾਡੀ ਬੀੜ 'ਚ ਆ ਕੇ ਸਾਡੇ ਸਾਡੇ ਸੁਪਰਵਾਈਜ਼ਰ ਨਹੀਂ ਹਾਜ਼ਰੀ ਚੈੱਕ ਕਰ ਲੈ ਕੱਲਾ-ਕੱਲਾ ਬੰਦਾ ਚੈੱਕ ਕਰ ਲੈ ਪਰ ਇਹਦੇ باوجود ਵੀ ਚੈੱਕ ਚੈਕੋਅਪ ਕਰਦਾ ਨਹੀਂ ਆ ਜਾਂ ਕਰਦਾ ਵੀ ਤੁਹਾਡੇ ਮੁਲਾਜ਼ਮ ਪੂਰੇ ਸਹੀ ਹੁੰਦੇ ਆ ਕੰਮਾਂ ਦੇ ਪੂਰੇ ਬਰਾਬਰ ਹੁੰਦੇ ਆ ਪਰ ਫਿਰ ਵੀ ਸਾਡੇ ਦੰਦੀ ਯੂਰੋ ਪਾ ਆ ਆ ਕਹਿੰਦੇ ਕਹਿੰਦਾ ਨੌਕਰੀ ਤੋਂ ਕਰਦੇ ਜਾਂ ਦਬਾਇਆ ਜਾਂਦਾ ਦਬਾਅ ਪਾਇਆ ਜਾਂਦਾ ਉਹ ਸਾਡੀ ਮੁਲਾਜ਼ਮ ਯੂਨੀਅਨ ਦੀ ਬਰਦਾਸ਼ਤ ਕਰੇਗੀ ਆਪਾ ਭਾਈ ਇਹ ਦੱਸਣਾ ਚਾਹੁੰਦੇ ਆ ਕਿ ਆਪਾਂ ਸਭ ਤੋਂ ਪਹਿਲੇ ਤੇ ਇਹ ਪੁੱਛਣਾ ਚਾਹੁੰਦੇ ਪ੍ਰਸ਼ਾਸਨ ਨੂੰ ਕਿ ਇੱਕ ਸਫਾਈ ਸੇਵਕ ਮੁਲਾਜ਼ਮ ਦੀ ਕੋਈ ਇੱਜ਼ਤ ਨਹੀਂ ਦੀ ਕੋਈ ਰਿਸਪੈਕਟ ਨਹੀਂ ਹੁੰਦੀ ਜੇਕਰ ਆਪਾਂ ਸਾਰੇ ਪ੍ਰਸ਼ਾਸਨ ਨੂੰ ਸਾਰੇ ਅਫਸਰਾਂ ਨੂੰ ਸਰ کہہ ਕੇ ਬੁਲਾਉਂਦੇ ਸਾਨੂੰ ਤੂੰ کہہ ਕੇ ਬੁਲਾਇਆ ਜਾਂਦਾ ਵਾ ਕਾਲੀਆਂ ਪੇਡਾਂ ਗਲਤ ਸ਼ਬਦ ਲੈ ਕੇ ਨੂੰ ਯੂਜ਼ ਕਰਕੇ ਬੁਲਾਇਆ ਜਾਂਦਾ ਵਾ ਕੱਲ ਸਾਡੀ ਇੱਕ ਮੀਟਿੰਗ ਸੀ ਨਕਨਕਮ ਕਮਿਸ਼ਨਰ ਦੇ ਨਾਲ ਉਹਦੇ ਵਿੱਚ ਸਾਡਾ ਨੁਮਾਇੰਦਾ ਚੁਣਿਆ ਹੋਇਆ ਪ੍ਰਧਾਨ ਜੀ ਜੀ ਉਹਨੂੰ ਤੂੰ ਕਰਕੇ ਬੁਲਾਇਆ ਜਾਂਦਾ ਤੇ ਬਾਕੀ ਸੋਚੋ ਕਿ ਬਾਕੀ ਮੁਲਾਜ਼ਮਾਂ ਦਾ ਕੀ ਹ ਮੰਗ ਕਰਦੇ ਨੇ ਮੰਗ ਇਹੋ ਹੀ ਕਰਦੇ ਆ ਕਿ ਸਪਾਈ ਸੇਵਕ ਦੀ ਵੀ ਇੱਜ਼ਤ ਆ ਉਹਨਾਂ ਨੂੰ ਕੰਮ ਤੋਂ ਕੱਢੇ ਜਾਂਦੇ ਧਮਕੀਆਂ ਦਿੱਤੀਆਂ ਜਾਂਦੀਆਂ ਆ ਕਿ ਕਹਿੰਦੇ ਕਿ ਆਪਾਂ ਇਦਾਂ ਹੀ ਬੋਲਣਾ ਵਾ ਕਿਉਂ ਸਾਡੀ ਕੋਈ ਰਿਸਪੈਕਟ ਨਹੀਂ ਆ ਆਪਾਂ ਸਾਰਿਆਂ ਦੀ ਰਿਸਪੈਕਟ ਕਰਦੇ ਆ ਕੋਈ ਗੱਲ ਨਹੀਂ ਜੇ ਸਾਡੀ ਰਿਸਪੈਕਟ ਨਹੀਂ ਕਰਨੀ ਕੰਮ ਛੱਡਣ ਨੂੰ ਵੀ ਤਿਆਰ ਆਂ ਜੇ ਸਾਨੂੰ ਕੰਮ ਤੋਂ ਕੱਢਿਆ ਜਾਂਦਾ ਉਹ ਵੀ ਤਿਆਰ ਆਂ ਬਾਕੀ ਕੰਮ ਜਿਹੜਾ ਮੁਲਾਜ਼ਮ ਹੈ ਆਪਣਾ ਇਮਾਨਦਾਰੀ ਆਪਣੇ ਪੂਰੇ ਤਨ ਦੇ ਨਾਲ ਕਰਦਾ ਪਿਆ ਨਾ ਕੋਈ ਗਰਮੀ ਦੇਦਾ ਗਰਮੀ ਕਿੰਨੀ ਪੈ ਰਹੀ ਆ ਫਿਰ ਵੀ ਗਰਮੀ ਦੇ ਵਿੱਚ ਕੰਮ ਕਰਦਾ ਇੱਥੇ ਵੀ ਦੱਸਣਾ ਚਾਹਾਂਗਾ ਕਿ ਬਟਾਲਾ ਇੱਕ ਇਤਿਹਾਸਿਕ ਸ਼ਹਿਰ ਆ ਜਿੱਥੇ ਕਿ ਹਰ ਤਰ੍ਹਾਂ ਦੇ ਮੇਲੇ ਲੱਗਦੇ ਬਾਬਾ ਜੀ ਦਾ ਵਿਆਹ ਉਦੋਂ ਮੁਲਾਜ਼ਮ ਆਪਣਾ ਪੂਰਾ ਹੀ ਇਮਾਨਦਾਰੀ ਨਾਲ ਕੰਮ ਕਰਦੇ ਆ ਕਦੀ ਵੀ ਕਦੀ ਸ਼ਹਿਰ ਵਾਸੀ ਦੇ ਜਾਂ ਕਿਸੇ ਧਾਰਮਿਕ ਮੇਲੇ ਨੇ ਕਦੀ ਵੀ ਕਿਸੇ ਨੇ ਲਾਂਭਾ ਨਹੀਂ ਦਿੱਤਾ ਕਿ ਮੁਲਾਜ਼ਮ ਕੰਮ ਨਹੀਂ ਕਰਦੇ ਬਹੁਤ ਹੀ ਇਮਾਨਦਾਰ ਨਾਲ ਕੰਮ ਕੀਤਾ ਜਾਂਦਾ ਇਸ ਕਰਕੇ ਹਰ ਮੁਲਾਜ਼ਮ ਦੀ ਰਿਸਪੈਕਟ ਕੀਤੀ ਜਾਵੇ ਇਹਨਾਂ ਦਾ ESI ਫੰਡ ਸਾਰੇ ਜਿਹੜੇ ਟੈਂਸਰ ਜਮ੍ਹਾਂ ਹੋਣ ਦਾਸਵਾਦ ਦੇ ਬਈ ਜੀ ਮੈਂ ਅਜੇ ਸੈਨਟ ਇੰਸਪੈਕਟਰ ਨਗਰ ਨਿਗਮ ਬਟਾਲਾ 'ਚ ਕੰਮ ਕਰ ਰਿਹਾ ਹਾਂ ਜੀ ਨਹੀਂ ਸਰ ਇਹ ਤੋਸਰ ਤਾਲ ਦੀ ਮਾਨਯੋਗ ਮਿਸਟਰ ਸਾਹਿਬ ਜੀ ਮੀਟਿੰਗ ਇਸ ਵਾਈਸ ਚੈਪ ਵੀ ਨਹੀਂ ਸੀ ਜੀ ਉੱਥੇ ਦੋ ਤਿੰਨ ਸਾਬ ਨੂੰ ਹਜ਼ਾਰ ਤਿੰਨ ਹਜ਼ਾਰ ਦਿੱਤੇ ਗਏ ਆਈ ਸਰ ਇੱਕ ਤੇ ਸਰੀਨ ਦਾਦਾ ਜੀ ਕਹਿੰਦਾ ਕਿ ਜਿਹੜਾ ਟੈਂਡਿੰਗ ਪ੍ਰੋਸੈਸ ਚੱਲ ਰਿਹਾ ਹੈ ਟੈਂਡਿੰਗ ਪ੍ਰੋਸੈਸ ਜਿਹੜਾ ਸਰ ਚੱਲ ਰਿਹਾ ਹੈ ਜੀ ਪੰਜਾਬ ਗਵਰਨਮੈਂਟ ਦੇ ਇੱਕ ਪ੍ਰੋਜੈਕਟ ਹੈ ਜੀ ਸਿਰਫ ਇਹ ਇਕੱਲੇ ਬਟਾਲਾ ਚ ਨਹੀਂ ਸਰ ਸਾਰੇ ਪੰਜਾਬ ਚ ਚੱਲ ਰਿਹਾ ਔਰ ਸਰ ਇਹ ਚ ਉਹਨਾਂ ਨੇ ਇਹ ਵੀ ਕਿਹਾ ਹੈ ਕਿ ਜੇਕਰ ਸਵੈ ਸੇਵਕ ਇਹ ਚ ਆਪਾਂ ਜਿਹੜੇ ਆਲਰੇਡੀ ਸਵੈ ਸੇਵਕ ਕੰਮ ਕਰ ਰਹੇ ਨੇ ਉਹਨਾਂ ਨੂੰ ਕਿਸੇ ਨੂੰ ਵੀ ਕੋਈ ਡਿਊਟੀ ਤੋਂ ਨਹੀਂ ਕੱਢਿਆ ਜਾਏਗਾ ਸਾਰੇ ਸਵੈ ਸੇਵਕ ਐਜ਼ ਇਟ ਇ ਕੰਮ ਕਰਨਗੇ ਜੀ ਦੂਜਾ ਸੀਗਾ ਜੀ ਜਿਹੜਾ ਪੈਸਪੋਰਟ ਆ ਆਪਣਾ ਜਿਹੜੇ ਪਾਇੰਟ ਕੀਤੇ ਨੇ ਸੁਪਰਵਾਈਜ਼ਰ ਉਹ ਸਰ 144 ਸੁਪਰਵਾਈਜ਼ਰ ਉਹ ਵੀ ਸਰ ਪ ਉਹ ਵੀ ਜਿਹੜਾ ਪੈਸਕੋ ਤੋਂ ਬੰਦੇ ਪਾਇੰਤ ਕੀਤੇ ਨੇ ਉਹ ਪੰਜਾਬ ਗਵਰਨਮੈਂਟ ਨੇ ਸਾਰੇ ਬਟਾਲਾ ਦੇ ਮਲਬੜਾ ਕੱਲੇ ਬਟਾਲੀ ਤੇ ਨਹੀਂ ਸਾਰੇ ਕਾਰਪੋਰੇਸ਼ਨਾਂ ਨੇ ਦਿੱਤੇ ਆ ਜੀ ਉਹ ਐਜ਼ ਅ ਸੁਪਰਵਾਈਜ਼ਰ ਕੰਮ ਕਰਨਗੇ ਜੀ ਔਰ ਤੀਜਾ ਸੀਗਾ ਸਰ ਕਿ ਸਾਡੀਆਂ ਟੀਮਾਂ ਸਰ ਜਿਹੜੀਆਂ ਚੰਡੀਗੜ੍ਹੋਂ ਆ ਰਹੀਆਂ ਨੇ ਜਾਂ ਸਾਡੀ ਜੀਐਫਸੀਟੀ ਦੀਆਂ ਆਰੀਆਂ ਆ ਸਵਚ ਸਵੈਕਣ ਦੀ ਟੀਮਾਂ ਵੀ ਆ ਰਹੀਆਂ ਨੇ ਉਹ ਚ ਕਮਿਸ਼ਨਾਂ ਨੇ ہدایت ਕੀਤੀ ਜੀ ਆਪਣੇ ਜਿਹੜੇ ਜਨੇ ਵੀ ਸਫਾਈ ਸੇਵਕ ਨੇ ਉਹ ਆਪਣੀ ਡਿਊਟੀ ਤੰਦਈ ਨਾ ਕਰਨ ਜੀ 8 ਘੰਟੇ ਪ੍ਰੋਪਰ ਕਰਨ ਤਾਂ ਕਿ ਜਿਹੜੀ ਆਪਣੀ ਬਟਾਲੇ ਦੀ ਦੇਖਿਆ ਨੂੰ ਸੁਧਾਰਿਆ ਜਾ ਸਕੇ ਔਰ ਸਫਾਈ ਪੱਕੋ ਕਿ ਜੇ ਬਟਾਲਾ ਦੇ ਜਿਹੜਾ ਸਰ ਇਸ ਬਾਰੇ ਕਮਿਸ਼ਨ ਸਾਹਿਬ ਕਿਉਂਕਿ ਉਹ ਜੇ ਅਗਰ ਉਹਨਾਂ ਨੂੰ ਦੱਸਣਾ ਹੈ ਨਹੀਂ ਦੱਸਣਾ ਸ੍ਰੀ ਇਹ ਡਿਸੀਨ ਕਮਿਸ਼ਨ ਸਾਹਿਬ ਦਾ ਜੀ ਕਮਿਸ਼ਨ ਸਾਹਿਬ ਹੀ ਦੱਸ ਸਕਦੇ ਜੀ ਹਰਦਾ ਹਾਲ ਦਾ ਸਰ ਵੇਖੋ ਜੀ ਗੱਲ ਕਰ ਰਹੇ ਕਿਉਂਕਿ ਇਹਨਾਂ ਦਾ ਕੋਈ ਪਹਿਲਾਂ ਕੋਈ ਮੈਮੋਰੰਡਮ ਸਰ ਨਹੀਂ ਦਿੱਤਾ ਗਿਆ ਇਸ ਬਾਰੇ ਸਾਡੀ ਯੂਨੀਅਨ ਦੱਸ ਸਕਦੀ ਜੀ